bolero ਗੱਡੀ ਜਿੱਤਣ ਲਈ ਨੌਜਵਾਨ ਨੇ ਲਾਈ ਸ਼ਰਤ, ਸ਼ਰਤ ਵਿੱਚ ਕਰ ਦਿੱਤਾ ਆਹ ਕੰਮ, ਵੀਡੀਓ ਦੇਖ ਕੇ ਹੋ ਜਾਵੋਗੇ ਹੈਰਾਨ। ਅਕਸਰ ਹੀ ਕਈ ਵਾਰ ਲੋਕ ਸ਼ਰਤਾਂ ਲਾ ਕੇ ਕਈ ਤਰ੍ਹਾਂ ਦੇ ਕਾਰਨਾਮੇ ਕਰ ਦਿੰਦੇ ਨੇ, ਪਰ ਹੁਣ ਇੱਕ ਨੌਜਵਾਨ ਨੇ ਕਰਤਾ ਉਹ ਕੰਮ ਜਿਸ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦਿਖਾਈ ਦੇ ਰਿਹਾ ਹੈ ਅਤੇ ਇਸ ਦੇ ਪਿੱਛੇ ਇੱਕ bolero ਗੱਡੀ ਖੜੀ ਦਿਖਾਈ ਦੇ ਰਹੀ ਹੈ। ਦਰਅਸਲ ਇਸੇ bolero ਗੱਡੀ ਲਈ ਇਸ ਨੌਜਵਾਨ ਅਤੇ ਉਸ ਦੇ ਦੋਸਤਾਂ ਵਿਚਕਾਰ ਸ਼ਰਤ ਲੱਗ ਗਈ। bolero ਗੱਡੀ ਵਾਲਾ ਦੋਸਤ ਇਸ ਨੌਜਵਾਨ ਨੂੰ ਹਾਸੇ ਵਿੱਚ ਕਹਿ ਦਿੰਦਾ ਹੈ ਕਿ ਜੇਕਰ ਤੂੰ ਗੂੰ ਖਾ ਲਵੇਂ ਤਾਂ ਮੈਂ ਤੈਨੂੰ bolero ਗੱਡੀ ਦੇ ਦੇਵਾਂਗਾ, ਜਿਸ ਤੋਂ ਬਾਅਦ ਇਹ ਨੌਜਵਾਨ ਕਹਿੰਦਾ ਹੈ ਕਿ ਪਹਿਲਾਂ ਗੱਡੀ ਦੀ ਚਾਬੀ ਫੜਾ, ਅਤੇ ਜਦੋਂ ਦੋਸਤ ਵੱਲੋਂ ਇਸ ਨੌਜਵਾਨ ਨੂੰ ਚਾਬੀ ਫੜਾ ਦਿੱਤੀ ਜਾਂਦੀ ਹੈ ਤਾਂ ਇਹ ਨੌਜਵਾਨ ਇੱਕ ਛੋਟੇ ਜਿਹੇ ਡੰਡੇ ਨਾਲ ਗੂੰ ਚੱਕਦਾ ਹੈ ਅਤੇ ਖਾ ਜਾਂਦਾ ਹੈ, ਜਿਸ ਦੀ ਕਿ ਦੋਸਤ ਵੱਲੋਂ ਵੀਡੀਓ ਬਣਾ ਲਈ ਜਾਂਦੀ ਹੈ ਅਤੇ ਨੌਜਵਾਨ bolero ਗੱਡੀ ਜਿੱਤਣ ਲਈ ਗੂੰ ਖਾ ਲੈਂਦਾ ਹੈ ਅਤੇ ਗੱਡੀ ਲੈ ਕੇ ਉੱਥੋਂ ਚਲਿਆ ਜਾਂਦਾ ਹੈ। ਸੋ ਤੁਹਾਡੇ ਇਸ ਸ਼ਰਤ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਆਪਣੇ ਹਰ ਇੱਕ ਦੋਸਤ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।